ਪਹਿਲਾਂ ਜਿਹੜਾ ਫਿਜ਼ੀਕਲ ਟੈਸਟ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ, 1600 ਮੀਟਰ ਹੈ। ਇਹਦੇ ਚਾਰ ਚੱਕਰ, 400 ਦਾ ਮੀਟਰ ਦਾ ਇੱਕ ਚੱਕਰ ਹੈ, ਚਾਰ ਚੱਕਰ ਕੱਟਣੇ। 5 ਮਿੰਟ 30 ਸੈਕਿੰਡ ਦੇ ਫੁੱਲ ਮਾਰਕਸ ਹੈ ਤੇ 5 ਮਿੰਟ 45 ਸੈਕਿੰਡ ਦੇ ਥੋੜੇ ਮਾਰਕਸ ਘਟਾ ਕੇ 5 ਮਿੰਟ 45 ਸੈਕਿੰਡ ਤੋਂ ਬਾਅਦ ਨਹੀਂ। ਤੁਸੀਂ ਇੱਥੇ ਆਓ and it's a very good ਨੌਕਰੀ, ਫੌਜ ਦੀ ਨੌਕਰੀ ਬਹੁਤ ਅੱਛੀ ਹੈ। ਇਹ ਵੂਮਨ ਤੁਸੀਂ ਦੇਖਿਆ, ਵੂਮਨ ਐਂਟਰੀਜ਼ ਵੀ ਸਟਾਰਟ ਹੋਈਆਂ। ਤੁਸੀਂ ਦੇਖਿਆ ਅੱਜ ਜਿਹੜੀ ਹੁਣ ਰਿਪਬਲਿਕ ਡੇ ਪਰੇਡ ਹੋ ਰਹੀ ਹੈ 26, ਉਹਦੇ ਵਿੱਚ it is all women contingent. Yes.
ਇਸ ਵਕਤ ਮੈਂ ਜਲੰਧਰ ਕੈਂਟ ਦੇ ਗਰਾਊਂਡ 'ਚ ਖੜਾ ਹੋਇਆ, ਜਿੱਥੇ ਤੁਸੀਂ ਮੇਰੇ ਮਗਰ ਵੇਖ ਸਕਦੇ ਹੋ ਸੈਨਾ ਦੇ ਵਿੱਚ ਭਰਤੀ ਹੋਣ ਲਈ ਅਗਨੀਵੀਰ ਦੇ ਜਵਾਨ ਜਿਹੜੇ ਨੇ ਕਿ ਦੌੜ ਲਗਾ ਰਹੇ ਨੇ। 16 ਤਰੀਕ ਨੂੰ ਇਹ ਭਰਤੀ ਦੀ ਪ੍ਰਕਿਰਿਆ ਜਿਹੜੀ ਸ਼ੁਰੂ ਹੋਈ ਹੈ, 4 ਦਿਨ ਤੱਕ ਚੱਲਣ ਵਾਲੀ ਇਹ ਪ੍ਰਕਿਰਿਆ ਦੇ ਵਿੱਚ ਜਿਹੜਾ ਹੈ ਕਿ ਪੰਜਾਬ ਦੇ 5 ਡਿਸਟ੍ਰਿਕਟ ਤੋਂ ਜਿਹੜਾ ਹੈ ਕਿ ਉਹ ਜਵਾਨ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਜਿਹੜੇ ਹਿੱਸਾ ਲੈ ਰਹੇ ਨੇ। ਇਸ ਟਾਈਮ ਜਿਹੜਾ ਹੈ ਕਿ ਤੁਸੀਂ ਦੇਖ ਸਕਦੇ ਹੋ ਦੂਸਰਾ ਰਾਊਂਡ ਜਿਹੜਾ ਹੈ ਕਿ ਉਹ ਦੌੜਦਾ ਚੱਲਦਾ ਪਿਆ ਹੈ, ਉਤਸ਼ਾਹ ਪੂਰਾ ਹੈ। ਜਨਰਲ ਜਿਹੜੇ ਨੇ ਰਿਕਰੂਟਮੈਂਟ ਪ੍ਰੋਸੈਸ ਦੇ ਹੈੱਡ RS ਘੁੰਮਣ ਸਾਹਿਬ, ਉਹਨਾਂ ਨੇ ਜਿਹੜੀ ਹੈ ਕਿ ਹੁਣੇ ਜਾਣਕਾਰੀ ਦਿੰਦੇ ਦੱਸਿਆ ਕਿ 4 ਤੋਂ 5 ਜਿਹੜੇ ਕਿ ਰਾਊਂਡਸ ਦੇ ਵਿੱਚ ਜਿਹੜਾ ਕਿ ਇਹ ਰਿਕਰੂਟਮੈਂਟ ਦੀ ਭਰਤੀ ਨੂੰ ਜਿਹੜਾ ਹੈ ਕਿ ਉਹ ਡਿਵਾਈਡ ਕੀਤਾ ਗਿਆ ਵਾ, ਜਿਹਦੇ ਵਿੱਚ ਮਲਟੀਪਲ ਤਰੀਕੇ ਦੇ ਨਾਲ ਜਿਹੜੇ ਕਿ ਇਹਨਾਂ ਦੇ ਟੈਸਟ ਹੈਗੇ ਨੇ। ਖਾਸ ਤੌਰ ਤੇ ਜਿਹੜਾ ਇੱਕ ਡਰੱਗ ਟੈਸਟ ਵੀ ਜਿਹੜਾ ਕਿ ਉਹ ਨੌਜਵਾਨਾਂ ਦੀ ਜਿਹੜੀ ਹੈ ਕਿ ਫਿਜ਼ੀਕਲ ਫਿਟਨੈਸ ਨੂੰ ਦੇਖਣ ਵਾਸਤੇ ਉਹ ਕੀਤਾ ਜਾ ਰਿਹਾ ਵਾ। ਉਹਦੇ ਨਾਲ ਹੀ ਜਿਹੜਾ ਕਿ ਟੈਟੂ ਟੈਸਟ ਹੈਗਾ। ਮੈਂ ਦੂਸਰੇ ਪਾਸੇ ਜਿਹੜਾ ਕਿ ਜਵਾਨ ਜੋ ਇਧਰੋਂ ਸਿਲੈਕਟ ਹੋ ਰਹੇ ਨੇ, ਇਹ ਜਿਹੜੀ ਹੈ ਕਿ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਜਵਾਨ ਖੜੇ ਹੋਏ ਨੇ, ਇਹ ਸਟਾਰਟਿੰਗ ਪੁਆਇੰਟ ਹੈ। 4 ਰਾਊਂਡ ਹੋਣੇ ਨੇ, ਦੂਸਰਾ, ਤੀਸਰਾ, ਚੌਥਾ। ਚੌਥੇ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਹੁਣੇ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਵਾਨ ਜਿਹੜੇ ਆਉਂਦੇ ਨੇ ਤੇ ਉਹ ਇੱਥੇ ਪ੍ਰਕਿਰਿਆ ਦੇ ਵਿੱਚ ਜਿਹੜਾ ਹਿੱਸਾ ਲੈ ਰਹੇ ਨੇ। ਤੇ ਫਿਜ਼ੀਕਲ ਟੈਸਟ ਜਿਹੜਾ ਕਿ 4 ਪੁਆਇੰਟ ਤੇ 50 ਤੋਂ 35 ਸੈਕਿੰਡ ਦਾ, ਮਾਫ ਕਰਨਾ ਕਿ ਉਹ ਸੈਕਿੰਡ ਦਾ ਹੈਗਾ ਵਾ, ਕਿ ਜਿਹਦੇ ਵਿੱਚ ਜਿਹੜਾ ਕਿ ਫਿਟਨੈਸ ਦਿਖਾਣੀ ਹੈ। 5.5 ਮਿੰਟ ਦੀ ਵੀ ਜਿਹੜੀ ਹੈ ਕਿ ਉਹ ਰਾਊਂਡ ਹੈਗੇ ਨੇ। 1600 ਮੀਟਰ ਦਾ ਇਹ ਪੂਰਾ ਗੋਲ ਚੱਕਰ ਹੈ, ਜਿਹਦੇ ਵਿੱਚ ਇਹ 4 ਰਾਊਂਡ ਪੂਰੇ ਕਰਨੇ ਨੇ, ਯਾਨੀ ਕਿ ਇੱਕ ਰਾਊਂਡ ਜਿਹੜਾ ਹੈ ਕਿ 400 ਮੀਟਰ ਦਾ ਰਾਊਂਡ ਹੈ। 4 ਰਾਊਂਡ ਜਿਹੜੇ ਪੂਰੇ ਕੀਤੇ ਜਾਣੇ ਨੇ। ਜਿਹੜਾ ਜਵਾਨ ਫਸਟ ਆਏਗਾ, ਮੈਰਿਟ ਦੇ ਆਧਾਰ ਤੇ ਅੰਦਰ ਉਹ ਜਾ ਰਿਹਾ ਵਾ। ਤੁਹਾਨੂੰ ਮੈਂ ਦੱਸ ਦਿਆਂ ਕਿ ਇਸ ਵਾਰ ਦੀ ਜਿਹੜੀ ਭਰਤੀ ਪ੍ਰਕਿਰਿਆ ਵਾ, ਇਹਦੇ 'ਚ ਸਭ ਤੋਂ ਖਾਸ ਗੱਲ ਇਹ ਹੈ, ਜੁਆਇਨ ਆਰਮੀ ਇੰਡੀਆ ਦੇ ਜਿਹੜੇ ਪੋਰਟਲ ਤੇ ਵੀ ਦਿੱਤੀ ਗਈ ਹੈ ਕਿ ਇਸ ਸਾਲ ਪ੍ਰੋਸੈਸ ਜਿਹੜਾ ਹੈ ਕਿ ਕੰਪਿਊਟਰ ਟੈਸਟ, ਜਿਹਨੂੰ ਫੌਜ ਵੱਲੋਂ ਦੱਸਿਆ ਜਾ ਰਿਹਾ ਕਿ ਟਰਾਂਸਪੇਰੈਂਸੀ ਜਿਹੜੀ ਪੂਰੀ ਹੈ ਜਿਸ ਦੇ ਵਿੱਚ, ਉਹਦੇ 'ਚ ਜਿਹੜਾ ਕਿ ਸਭ ਤੋਂ ਪਹਿਲਾਂ ਕਿ ਇਹਨਾਂ ਦਾ ਟੈਸਟ ਹੋ ਰਿਹਾ ਵਾ। ਟੈਸਟ ਤੋਂ ਜਿਹੜੇ ਜਵਾਨ ਜਿਹੜੇ ਨੇ ਕਿ ਮੈਰਿਟ ਤੇ ਰਹਿ ਰਹੇ ਨੇ, ਮੈਰਿਟ ਤੇ ਰਹਿਣ ਵਾਲੇ ਹੀ ਫਿਰ ਉਸ ਤੋਂ ਬਾਅਦ ਆਪਣਾ ਫਿਜ਼ੀਕਲ ਟੈਸਟ ਦਿੰਦੇ ਸੀ। ਹਾਲਾਂਕਿ ਪਹਿਲਾਂ ਜਿਹੜਾ ਕਿ ਮੈਰਿਟ ਦਾ ਜਿਹੜਾ ਕੰਪਿਊਟਰ ਟੈਸਟ ਸੀਗਾ ਜਿਹੜਾ ਕਿ ਉਹ ਅਖੀਰ ਦੇ ਵਿੱਚ ਲਿੱਤਾ ਜਾਂਦਾ ਸੀਗਾ। ਕਾਰਨ ਉਹਦਾ ਇਹੀ ਸੀਗਾ ਕਿ ਜਦੋਂ ਸ਼ੁਰੂਆਤ ਵਿੱਚ ਇੱਥੇ ਭਰਤੀ ਪ੍ਰਕਿਰਿਆ ਸ਼ੁਰੂ ਹੁੰਦੀ ਸੀ, ਦੌੜ ਹੁੰਦੀ ਸੀ, ਮੈਡੀਕਲ ਹੁੰਦੀ ਸੀ, ਤੇ ਇੱਥੇ ਬਹੁਤ ਸਾਰਾ ਜਿਹੜਾ ਕਿ ਯੂਥ ਦਾ ਹਜੂਮ ਆ ਜਾਂਦਾ ਸੀ ਤੇ ਅਖੀਰਲੇ ਵੇਲੇ ਜਿਹੜੇ ਟੈਸਟ ਪਾਸ ਕਰਦੇ ਸੀਗੇ ਤੇ ਉਹ ਫਿਜ਼ੀਕਲ ਟੈਸਟ, ਮਾਫ ਕਰਨਾ, ਪਾਸ ਕਰਦੇ ਸੀਗੇ ਤੇ ਉਹ ਮੈਰਿਟ ਦਾ ਜਿਹੜਾ ਕਿ ਟੈਸਟ ਨਹੀਂ ਕਲੀਅਰ ਕਰ ਪਾਉਂਦੇ ਸੀ। ਹੁਣ ਜਿਹੜਾ ਕਿ ਇਸ ਵਾਰ ਦੀ ਜਿਹੜੀ ਪ੍ਰਕਿਰਿਆ ਵਾ, ਉਹਦੇ ਵਿੱਚ ਕੰਪਿਊਟਰ ਟੈਸਟ ਜਿਹੜਾ ਕਿ ਪਹਿਲਾਂ ਰੱਖਿਆ ਗਿਆ, ਉਹਦੇ 'ਚ ਜਿਹੜੇ ਜਵਾਨ ਜਿਹੜੇ ਮੈਰਿਟ ਦੇ ਆਧਾਰ ਤੇ ਆਉਂਦੇ ਨੇ, ਉਸ ਤੋਂ ਬਾਅਦ ਹੀ ਉਹਨਾਂ ਦਾ ਮੈਡੀਕਲ ਸ਼ੁਰੂ ਹੁੰਦਾ। ਤੁਸੀਂ ਦੇਖ ਸਕਦੇ ਹੋ ਕਿ ਰੱਸਾ ਲਗਾ ਦਿੱਤਾ ਗਿਆ ਹੈ, ਜਵਾਨ ਦੌੜ ਕੇ ਆ ਰਹੇ ਨੇ ਕਿ ਚੌਥਾ ਜਿਹੜਾ ਕਿ ਲਾਸਟ ਰਾਊਂਡ ਜਿਹੜਾ ਸਮਾਪਤ ਹੋ ਰਿਹਾ ਵਾ।
ਹੁਣੇ ਇਹਦਾ ਸਾਰਾ ਦੱਸਿਆ ਜਾਏਗਾ ਕਿ ਫਸਟ ਰਾਊਂਡ, ਸੈਕਿੰਡ ਰਾਊਂਡ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਵਾਨ ਇਹਦੇ 'ਚ ਦਾਖਲ ਹੁੰਦੇ ਨੇ। ਤੁਸੀਂ ਇਹ ਦੇਖ ਸਕਦੇ ਹੋ, ਅਖੀਰਲਾ ਰਾਊਂਡ ਹੈ। ਜੇਕਰ ਕੋਈ ਜਵਾਨ ਇੱਥੋਂ ਰਹਿ ਜਾਂਦੇ ਨੇ ਬਾਹਰ, ਉਹ ਅਗਲੀ ਪ੍ਰਕਿਰਿਆ ਦੇ ਵਿੱਚ ਬਿਲਕੁਲ ਨਹੀਂ ਹਿੱਸਾ ਲੈਣਗੇ। ਤੁਸੀਂ ਦੇਖ ਸਕਦੇ ਹੋ ਜਵਾਨ ਹੁਣ ਜਿਸ ਤਰੀਕੇ ਦੇ ਨਾਲ ਐਂਟਰ ਕਰ ਰਿਹਾ ਵਾ, ਕਿਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਜੋਸ਼ ਪੂਰਾ ਵਾ ਜਵਾਨਾਂ ਦੇ ਵਿੱਚ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜਿਸ ਤਰੀਕੇ ਦੇ ਨਾਲ ਜਵਾਨ ਪੂਰਾ ਵੈ। ਦੂਸਰੇ ਰਾਊਂਡ ਦੀ ਇੱਥੇ ਹੁਣ ਹੋ ਰਹੀ ਤਿਆਰੀ। ਹੁਣ ਜਿਹੜਾ ਹੈ ਕਿ ਉਹ ਰੋਪ ਚੁੱਕ ਦਿੱਤੀ ਜਾਏਗੀ ਕੁਝ ਹੀ ਸੈਕਿੰਡ ਦੇ ਵਿੱਚ, ਜਿਹੜਾ ਹੈ ਕਿ ਜਦੋਂ ਵੀ 3 ਦੀ ਇੱਥੇ ਦੱਸਿਆ ਜਾਏਗਾ ਅਕੋਰਡਿੰਗ ਟੂ the time, ਉਹ ਜਵਾਨ ਜਿਹੜਾ ਰਹਿ ਗਿਆ। ਤੁਸੀਂ ਦੇਖ ਸਕਦੇ ਹੋ, ਅਕਸਰ ਤੁਸੀਂ ਇਦਾਂ ਦੀਆਂ ਤਸਵੀਰਾਂ ਜਿਹੜੀਆਂ ਹੈ ਕਿ ਉਹ ਸੋਸ਼ਲ ਮੀਡੀਆ ਤੇ ਦੇਖੀਆਂ ਹੋਣਗੀਆਂ। ਆ ਜਿਹੜੇ ਹੁਣ ਸਾਰੇ ਜਵਾਨ ਨੇ, ਇਹ ਡਿਸਕੁਆਲੀਫਾਈ ਹੋ ਗਏ ਨੇ। ਇਹ ਅੱਗੇ ਜਿਹੜਾ ਕਿ ਹੁਣ ਇਸ ਦੌੜ ਦਾ ਜਿਹੜਾ ਕਿ ਹਿੱਸਾ ਨਹੀਂ ਬਣ ਪਾਣਗੇ। ਤਸਵੀਰਾਂ ਤੁਹਾਨੂੰ ਇਸ ਲਈ ਮੈਂ ਜਲੰਧਰ ਕੈਂਟ ਤੋਂ ਦਿਖਾ ਰਿਹਾ। ਇਹ ਸੈਨਾ 'ਚ ਭਰਤੀ ਦੀ ਜਿਹੜੀ ਹੈ ਕਿ ਪ੍ਰਕਿਰਿਆ ਚੱਲ ਰਹੀ ਹੈ। ਅੱਜ ਦੇ ਦਿਨ ਦਾ ਇਹ ਅਖੀਰਲਾ ਰਾਊਂਡ ਸੀਗਾ, ਜਿਹਦੇ ਵਿੱਚ ਜਵਾਨ ਤੁਰ ਕੇ ਜਿਹੜਾ ਦੌੜ ਕੇ ਜਿਹੜਾ ਹੈ ਕਿ ਉਹ ਹਿੱਸਾ ਲੈ ਰਹੇ ਸੀ। ਸ਼ੁਰੂਆਤ ਹੋਈ ਹੈ, ਦੂਸਰੇ ਪਾਸੇ ਡਰੱਗ ਟੈਸਟ ਹੈ, ਉਹਦੇ ਬਾਅਦ ਹੀ ਬਾਇਓਮੈਟ੍ਰਿਕ ਟੈਸਟ ਹੈ ਜੋ ਫਾਰਮ ਦੇ ਵਿੱਚ ਭਰਿਆ ਜਾਂਦਾ, ਉਹਦੀ ਤਸਦੀਕ ਹੋਏਗੀ। Then ਉਸ ਤੋਂ ਬਾਅਦ ਜਿਹੜਾ ਹੈ ਕਿ ਇਹਦੇ ਟੈਟੂ ਟੈਸਟ ਵੀ ਜਿਹੜਾ ਹੈ ਕਿ ਉਹ ਨਾਲ ਕੀਤਾ ਜਾ ਰਿਹਾ ਵਾ। ਜੇਕਰ ਕਿਸੇ ਜਵਾਨ ਦੇ ਜਾਂ ਕੈਂਡੀਡੇਟ ਦੇ ਜਿਹੜਾ ਕਿ ਸਰੀਰ ਤੇ ਟੈਟੂ ਟੈਸਟ ਦੇ ਵਿੱਚ ਪਾਸ ਨਹੀਂ ਹੁੰਦਾ, ਉਹਨੂੰ ਜਿਹੜਾ ਹੈ ਕਿ ਡਿਸਕੁਆਲੀਫਾਈ ਕਰ ਦਿੱਤਾ ਜਾਂਦਾ। ਫਿਰ ਉਸ ਤੋਂ ਬਾਅਦ ਜਿਹੜਾ ਕਿ ਡਾਕੂਮੈਂਟੇਸ਼ਨ ਸਾਰੀ ਚੈੱਕ ਹੁੰਦੀ ਹੈ। ਸਾਰੀ ਪ੍ਰਕਿਰਿਆ ਜਿਹੜੀ ਹੈ ਕਿ ਉਹ ਪੂਰੀ ਟਰਾਂਸਪੇਰੈਂਸੀ ਦੇ ਵਿੱਚ ਅਧਿਕਾਰੀਆਂ ਦੀ ਨਿਗਰਾਨੀ ਦੇ ਹੇਠ ਹੁੰਦੀ ਪਈ ਹੈ। ਹਾਲਾਂਕਿ ਜਦੋਂ ਗੱਲਬਾਤ ਕੀਤੀ ਹੈ ਅਧਿਕਾਰੀਆਂ ਦੇ ਨਾਲ, ਘੁੰਮਣ ਸਾਹਿਬ ਦੇ ਨਾਲ, ਉਹਨਾਂ ਨੇ ਇਹ ਗੱਲ ਜ਼ਰੂਰ ਆਖੀ ਸੀਗੀ ਕਿ ਸਾਨੂੰ ਜਿਹੜੀ ਜ਼ਿਆਦਾ ਜ਼ਰੂਰਤ ਹੈ ਉਹ IT ਦੇ ਨਾਲ ਜੁੜੇ ਹੋਏ ਟੈਕਨੀਕਲ ਸਟਾਫ ਦੀ, ਜੇ ਟੈਕਨੀਕਲ ਇਕਵਿਪਡ ਜਿਹੜੇ ਲੋਕ ਨੇ ਉਹਨਾਂ ਦੀ ਹੈਗੀ ਹੈ। ਗੱਲਬਾਤ ਇਸ ਵੇਲੇ ਜ਼ਰੂਰ ਕਰਾਂਗੇ RS ਘੁੰਮਣ ਸਾਹਿਬ ਨੇ। ਸਰ, ਤੁਸੀਂ ਹੁਣੇ ਬਰੀਫ ਕੀਤਾ ਥੋੜੀ ਦੇਰ ਪਹਿਲਾਂ ਕਿ ਟੈਕਨੀਕਲ ਜਿਹੜੀ ਸਾਡੀ ਫੌਜ ਆਉਣ ਵਾਲੇ ਸਮੇਂ 'ਚ ਲੈਸ ਵੀ ਹੋ ਰਹੀ ਹੈ ਤੇ ਹੈ ਸਾਡੀ ਰਿਕੁਆਇਰਮੈਂਟ ਹੈ ਕਿ ਜ਼ਿਆਦਾਤਰ ਟੈਕਨੀਕਲ ਜਿਹੜੇ ਨੇ ਕਿ ਕੈਂਡੀਡੇਟਸ ਅੱਗੇ ਆਉਣ। ਥੋੜਾ ਗਾਈਡ ਕਰੋ ਜਿਹੜੇ PTC news ਦੇ ਜਿਹੜੇ ਜਵਾਨ ਵੀ ਦੇਖ ਰਹੇ ਹੋਣਗੇ, ਜੋ ਫਿਊਚਰ 'ਚ ਸੈਨਾ ਚ ਆਉਣ ਲਈ ਸੋਚ
ਉਹ ਇਸ ਤਰ੍ਹਾਂ ਹੈ ਕਿ ਜਿੱਦਾਂ ਅਸੀਂ ਤੁਹਾਨੂੰ ਸਮਝਾਇਆ, ਟੈਕਨੀਕਲ ਐਂਟਰੀ ਸਾਨੂੰ ਹਰ ਆਰਗੇਨਾਈਜੇਸ਼ਨ ਨੂੰ ਚਾਹੀਦੀ ਹੈ, ਨਿਰੀ ਆਰਮੀ ਨਹੀਂ ਹੈ। ਆਰਮੀ ਵਿੱਚ ਤੁਸੀਂ ਦੇਖ ਰਹੇ ਹੋ ਕਿ ਅੱਜ ਕੱਲ੍ਹ ਹਰ ਚੀਜ਼ ਟੈਕਨੀਕਲ ਹੈ, ਚਾਹੇ ਰਾਕੇਟ ਹੈ, ਮਿਜ਼ਾਈਲ ਹੈ, ਕੋਈ ਵੀ ਚੀਜ਼ ਹੈ। ਤੇ ਅਸੀਂ welcome ਕਰਨੇ ਆ ਕਿ ਟੈਕਨੀਕਲ ਵਾਲੇ ਕੈਂਡੀਡੇਟ ਸਾਡੇ ਤੋਂ ਜ਼ਿਆਦਾ ਤੋਂ ਜ਼ਿਆਦਾ ਆਉਣ, ਇਸ ਕਰਕੇ ਆਰਮੀ ਦਾ ਵੀ ਫਾਇਦਾ ਹੋਵੇ। ਤੇ ਟੈਕਨੀਕਲ ਕੈਂਡੀਡੇਟ ਦੀ ਕੈਟੇਗਰਾਈਜੇਸ਼ਨ ਇੱਥੇ ਅਲੱਗ ਹੁੰਦੀ ਹੈ, ਟੈਕਨੀਕਲ ਕੈਂਡੀਡੇਟ ਦਾ ਰਨ ਵੀ ਅਲੱਗ ਹੁੰਦਾ ਹੈ, ਉਹਨਾਂ ਦਾ criteria is also just pass. ਉਹਨਾਂ ਦੇ ਦੋ ਇਨਕਲੋਜ਼ਰ ਨਹੀਂ ਬਣਦੇ ਜਿੱਦਾਂ ਇੱਥੇ ਤੁਹਾਡੇ ਸਾਹਮਣੇ ਬਣ ਰਹੇ ਨੇ। ਉਹਨਾਂ ਦੇ ਹਾਈਟ ਵਿੱਚ ਵੀ ਥੋੜੀ ਜਿਹੀ ਰਿਲੈਕਸੇਸ਼ਨ ਹੁੰਦੀ ਹੈ ਤੇ ਹਰ ਸਾਈਡ ਤੋਂ ਹੈਗਾ ਹੈ।
ਜਿਹੜਾ ਕਿ ਨੰਬਰ 'ਚ ਮੈਰਿਟ 'ਚ ਵੀ ਬੋਨਸ ਜਿਹੜਾ ਕਿ 20 ਤੋਂ 50 ਮਾਰਕਸ ਦਾ ਜਿਹੜਾ ਖਾਸ ਕਰਕੇ।
ਉਹਨਾਂ ਨੂੰ ਬੋਨਸ ਵੀ ਮਿਲਦਾ, ਅਪ ਟੂ 50 ਮਾਰਕਸ the additional bonus ਵੀ ਮਿਲਦਾ ਹੈ। ਤੇ ਇਹ ਜੇ ਮੈਸੇਜ ਤੁਸੀਂ ਦੇ ਸਕਦੇ ਹੋ ਤਾਂ we would welcome more of technical.
ਇੱਕ ਤੁਸੀਂ ਹੋਰ ਬੜੀ ਖਾਸ ਚੀਜ਼ ਤੇ ਇਹ ਗੱਲ ਆਖੀ ਕਿ 1600 ਮੀਟਰ ਦਾ ਇਹ ਜਿਹੜਾ ਕਿ ਰਾਊਂਡ 4 ਦੇ ਵਿੱਚ ਹੁੰਦੇ ਆ। ਫਿਜ਼ੀਕਲ ਟੈਸਟ ਦੇ ਵਿੱਚ ਇੱਕ ਬੇਸ ਜਿਹੜਾ ਕਿ ਉਹ ਸਟਰੈਂਥ ਹੈ। ਜਿਹੜਾ ਯੂਥ ਹੈ, ਕੈਂਡੀਡੇਟਸ ਹੈ, ਇਨਕਲੂਡ ਆਪਣੇ ਡਾਈਟ ਵੀ ਰੱਖੇ, ਸਟਰੈਂਥ ਵੀ ਰੱਖੇ, ਉਹਦੇ ਤੇ ਥੋੜਾ ਗਾਈਡ ਕਰੋ ਕਿ ਬੇਸਿਕ ਜਿਸ ਚੀਜ਼ ਦੀ ਲੋੜ ਹੈ, ਚਾਹੇ ਉਹ ਟੈਕਨੀਕਲ ਚਾਵੇ, ਚਾਹੇ ਉਹ ਸਪੋਰਟਸ ਚਾਵੇ, ਇੱਕ ਸਟਰੈਂਥ ਜ਼ਰੂਰੀ ਹੈ, ਉਹਦੇ ਥੋੜਾ ਜਿਹਾ ਗਾਈਡ ਕਰੋ।
ਹਾਂਜੀ, ਦੇਖੋ ਜੀ, ਪਹਿਲਾਂ ਜਿਹੜਾ ਫਿਜ਼ੀਕਲ ਟੈਸਟ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ, 1600 ਮੀਟਰ ਹੈ। ਇਹਦੇ ਚਾਰ ਚੱਕਰ, 400 ਦਾ ਮੀਟਰ ਦਾ ਇੱਕ ਚੱਕਰ ਹੈ, ਚਾਰ ਚੱਕਰ ਕੱਟਣੇ ਹੈ। 5 ਮਿੰਟ 30 ਸੈਕਿੰਡ ਦੇ ਫੁੱਲ ਮਾਰਕਸ ਹੈ ਤੇ 5 ਮਿੰਟ 45 ਸੈਕਿੰਡ ਦੇ ਥੋੜੇ ਮਾਰਕਸ ਘਟਾ ਕੇ 5 ਮਿੰਟ 45 ਸੈਕਿੰਡ ਤੋਂ ਬਾਅਦ ਨਹੀਂ ਹੈ। ਤੇ ਤੁਸੀਂ ਆਪ ਹੀ ਦੇਖਿਆ, ਇਹਦੇ ਵਿੱਚ ਜਿਹੜੇ ਬੱਚੇ ਪ੍ਰੈਕਟਿਸ ਕਰਕੇ ਆਉਂਦੇ ਨੇ, ਉਹ ਇੱਕਦਮ ਸਿੱਧਾ ਹੀ ਇਨਕਲੋਜ਼ਰ 1 ਵਿੱਚ ਜਾਂਦੇ ਨੇ, 2 ਵਿੱਚ। ਜਿਹੜੇ ਪ੍ਰੈਕਟਿਸ ਨਹੀਂ ਕਰਕੇ ਆਉਂਦੇ, ਉਹ ਇਸੇ ਲੈਵਲ ਤੇ ਆਊਟ ਹੋ ਜਾਂਦੇ ਨੇ।
ਬਿਲਕੁਲ ਠੀਕ।
ਤੇ ਆਪਣੀ ਡਾਈਟ ਠੀਕ ਰੱਖਣਾ, ਖੁਦ ਪ੍ਰੈਕਟਿਸ ਕਰਨਾ, ਪ੍ਰੈਕਟਿਸ ਕਰਨ ਤੋਂ ਬਾਅਦ ਹੀ ਇੱਥੇ ਆਉਣ ਨਾਲ ਕਾਫੀ ਫਾਇਦਾ ਹੋਏਗਾ।
ਮਤਲਬ ਕਿ ਤਿਆਰੀ ਜਿਹੜੀ ਹੈ ਕਿ ਜ਼ਰੂਰੀ ਹੈ।
ਦੇਖੋ, ਤਿਆਰੀ ਬੱਚੇ ਨੇ ਖੁਦ ਕਰਨੀ ਹੈ। ਰਿਟਨ ਟੈਸਟ ਦੀ ਵੀ ਆਪ ਹੀ ਕਰਨੀ ਹੈ, ਰਨ ਦੀ ਵੀ ਆਪ ਹੀ ਕਰਨੀ ਹੈ। ਇਸ ਤੋਂ ਇਲਾਵਾ ਇੱਕ ਬੀਮ, ਉਹਨਾਂ ਨੇ 12 ਬੀਮ ਕੱਢਣੇ ਹੈ।
ਬਾਕੀ ਫੌਜ ਹਮੇਸ਼ਾ ਨਾਲ ਹੈ।
ਬਿਲਕੁਲ, ਫੌਜ ਹਮੇਸ਼ਾ ਨਾਲ ਹੈ। ਤੁਸੀਂ ਇੱਥੇ ਆਓ and it's a very good ਨੌਕਰੀ, ਫੌਜ ਦੀ ਨੌਕਰੀ ਬਹੁਤ ਅੱਛੀ ਹੈ। ਤੇ ਬਹੁਤ ਅੱਛੀ ਨੌਕਰੀ ਹੈ ਫੌਜ ਦੀ ਤੇ ਵਧੀਆ ਤਰੀਕੇ ਨਾਲ ਚੱਲੇਗੀ।
ਬਿਲਕੁਲ ਠੀਕ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈ ਕਿ ਉਹ ਲੜਕੀਆਂ ਦੀ ਵੀ ਜਿਹੜੀ ਰਿਕਰੂਟਮੈਂਟ ਦੱਸੀ ਜਾ ਰਹੀ, ਕਿਉਂਕਿ ਇਹ ਜਿਹੜਾ ਸੈਂਟਰ ਹੈ J&K ਤੇ ਪੰਜਾਬ ਦਾ ਹੈਗਾ, ਤੁਸੀਂ ਲੀਡ ਕਰਦੇ ਹੋ ਇਹਨੂੰ, ਥੋੜਾ ਉਹਦੀ ਬਰੀਫ ਕਰ ਦਿਓ।
ਇਹ ਵੂਮਨ, ਤੁਸੀਂ ਦੇਖਿਆ, ਵੂਮਨ ਐਂਟਰੀਜ਼ ਵੀ ਸਟਾਰਟ ਹੋਈਆਂ ਹੈ। ਤੁਸੀਂ ਦੇਖਿਆ ਅੱਜ ਜਿਹੜੇ ਹੁਣ ਰਿਪਬਲਿਕ ਡੇ ਪਰੇਡ ਹੋ ਰਹੀ ਹੈ 26, ਉਹਦੇ ਵਿੱਚ it is all women contingent. Yes, it's a national news. And women Corps of Military Police, Corps of Military Police Army ਨੇ ਲੈਣਾ ਸ਼ੁਰੂ ਕੀਤਾ ਹੈ। ਤੇ ਉਹ ਵੂਮਨ ਦੀ ਅਸੀਂ ਜਿੱਦਾਂ ਹੁਣ ਇੱਥੇ ਡੇਟ 19 ਦਸੰਬਰ ਦੀ ਹੈ, ਤੁਸੀਂ ਆ ਕੇ ਦੇਖੋ, ਉਹਨਾਂ ਦਾ ਵੀ ਪ੍ਰੋਸੀਜਰ ਸੇਮ ਹੈ। ਉਹਨਾਂ ਦੇ ਰਨ ਦੇ ਟਾਈਮਿੰਗ ਥੋੜੇ ਜਿਹੇ ਡਿਫਰੈਂਟ ਹੈ, based on the gender and all. ਅੱਗੇ ਫਿਜ਼ੀਕਲ ਟੈਸਟ ਵੀ ਡਿਫਰੈਂਟ ਹੈ। ਸਾਰੇ ਉਹਨਾਂ ਦੇ ਜਿੰਨੇ ਵੀ ਰਨ ਵਗੈਰਾ ਕੰਡਕਟ ਹੋਣਗੇ, ਸਾਰੇ ਸਾਡੀ ਵੂਮਨਸ ਮਿਲਟਰੀ ਪੁਲਿਸ ਹੋਏਗੀ ਜਾਂ ਸਿਵਲ ਦੇ ਕਾਂਸਟੇਬਲ।
ਖਾਸ ਗੱਲ ਇਹਦੇ ਚ ਇਹ ਵੀ ਹੈ ਕਿ ਲਾਸਟ ਈਅਰ ਦੀਆਂ ਰਿਕਰੂਟਮੈਂਟਸ ਜਿਹੜੀਆਂ ਕਿ ਉਹੀ ਆਉਣ ਵਾਲੀ ਜਿਹੜੀ ਰਿਕਰੂਟਮੈਂਟ ਉਹਨੂੰ ਦੇਖਣ ਨੂੰ ਮਿਲਣਗੀਆਂ।
ਤੁਹਾਨੂੰ ਦੇਖਣ ਨੂੰ ਮਿਲੇਗਾ, ਉਹੀ ਕੰਟਰੋਲ ਕਰ ਰਹੇ ਹੋਣੇ, they will be controlling.
ਜੀ, ਠੀਕ ਹੈ ਜੀ, ਸ਼ੁਕਰੀਆ ਸੀ, ਸ਼ੁਕਰੀਆ। ਬਹੁਤ ਸੁਖਾਲਵੇਂ ਮਾਹੌਲ ਦੇ ਵਿੱਚ ਤੇ ਪੋਜ਼ਿਟਿਵ এনवायरमेंਟ ਦੇ ਵਿੱਚ ਜਿਹੜਾ ਕਿ ਇੱਥੇ ਟ੍ਰੇਨਿੰਗ ਪ੍ਰੋਸੈਸ ਜਿਸ ਤਰੀਕੇ ਨਾਲ ਚੱਲ ਰਿਹਾ, ਆਰਐਸ ਘੁੰਮਣ ਸਾਹਿਬ ਨੇ ਉਹਦੀ ਜਾਣਕਾਰੀ ਦਿੱਤੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈ ਕਿ ਲੜਕੀਆਂ ਦੀ ਵੀ ਜਿਹੜੀ ਕਿ ਰਿਕਰੂਟਮੈਂਟ ਜਿਹੜੀ ਕਿ ਜਾਰੀ ਹੋਏਗੀ, ਖਾਸ ਕਰਕੇ J&K ਤੇ ਪੰਜਾਬ ਦੀ ਤਸਵੀਰਾਂ ਲੈ ਕੇ, ਅਪਡੇਟ ਲੈ ਕੇ ਉਹ ਵੀ ਹਾਜ਼ਰ ਹੋਵਾਂਗੇ। ਅੱਜ ਦੀ ਜੋ ਪ੍ਰਕਿਰਿਆ ਜਿਸ ਤਰੀਕੇ ਦੇ ਨਾਲ ਸੈਨਾ ਦੀ ਚੱਲ ਰਹੀ ਹੈ, ਮਗਰ ਤੁਸੀਂ ਵੇਖ ਪਾ ਰਹੇ ਹੋ ਕਿਸ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇਹ ਰਿਕਰੂਟਮੈਂਟ ਚੱਲਣੀ ਹੈ। ਤੇ ਖਾਸ ਕਰਕੇ ਜਿਹੜਾ ਹੈ ਕਿ ਉਹ ਜਨਰਲ ਸਾਹਿਬ ਨੇ ਗੱਲ ਆਖੀ ਹੈ ਕਿ ਜਿਹੜੇ ਯੂਥ ਨੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ ਫੌਜ ਦਾ ਹਿੱਸਾ ਬਣਨਾ ਚਾਹੁੰਦੇ ਨੇ, ਉਹ ਆਪਣੀਆਂ ਕਿਹੜੀ ਕਿਹੜੀ ਸਟਰੈਂਥ ਤੇ ਕੰਮ ਕਰਨ। ਖਾਸ ਕਰਕੇ ਟੈਕਨੀਕਲ ਯਾਨੀ ਕਿ IT ਨਾਲ ਜਿਹੜੇ ਸੰਬੰਧਿਤ ਲੋਕ ਨੇ ਜਾਂ ਸੰਬੰਧਿਤ ਸਟੂਡੈਂਟਸ ਨੇ, ਉਹ ਆਪਣਾ ਫਿਊਚਰ ਜੇ ਆਰਮੀ 'ਚ ਦੇਖਦੇ ਪਏ ਨੇ, ਉਹਨਾਂ ਦੀ ਰਿਕਰੂਟਮੈਂਟ ਦੇ ਵਿੱਚ ਜਿਹੜਾ ਕਿ ਖਾਸ ਕਰਕੇ ਕਈ ਤਰੀਕੇ ਦੀ ਜਿਹੜੇ ਨੇ ਕਿ ਉਹ ਸਹੂਲਤਾਂ ਦਿੱਤੀਆਂ ਗਈਆਂ ਨੇ। ਉਹਨਾਂ ਦੇ ਕੋਰਸਿਸ ਨੂੰ ਲੈ ਕੇ ਕਈ ਨੰਬਰਾਂ ਦੇ ਵਿੱਚ ਜਿਹੜਾ ਕਿ 20 ਤੋਂ ਲੈ ਕੇ 50 ਮਾਰਕਸ ਦਾ ਜਿਹੜਾ ਕਿ ਬੋਨਸ ਹੈ। ਇਸ ਤੋਂ ਇਲਾਵਾ ਵੀ ਜਿਹੜਾ ਕਿ ਫਿਜ਼ੀਕਲ ਟੈਸਟ ਵੀ ਜਿਹੜਾ ਕਿ ਬੇਸਿਕ ਫਿਜ਼ੀਕਲ ਟੈਸਟ ਜਿਹੜਾ ਕਿ ਉਹਨਾਂ ਨੂੰ ਦੇਣਾ ਹੋਵੇਗਾ। ਇਸੇ ਤਰ੍ਹਾਂ ਹੀ ਜਿਹੜਾ ਕਿ ਸਪੋਰਟਸ ਦੇ ਨਾਲ ਰਿਲੇਟਡ ਜਿਹੜੇ ਕੈਂਡੀਡੇਟਸ ਨੇ ਜਾਂ ਜਿਹੜੇ ਜਵਾਨ ਨੇ ਜਿਹੜਾ ਆਰਮੀ ਦਾ ਹਿੱਸਾ ਬਣਨਾ ਚਾਹੁੰਦੇ ਨੇ, ਉਹਨਾਂ ਨੂੰ ਵੀ ਰਿਲੈਕਸੇਸ਼ਨ ਜਿਹੜੀ ਹੈ ਕਿ ਹੈ ਦਿੱਤੀ ਜਾਏਗੀ। ਦੇਖਣਾ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਪ੍ਰੀਖਿਆ ਨੂੰ ਲੈ ਕੇ ਜੋ ਇਹ ਭਰਤੀ ਦੀ ਪ੍ਰਕਿਰਿਆ ਚੱਲ ਰਹੀ ਹੈ, ਇਹਦੇ 'ਚ ਜਵਾਨ ਆਪਣਾ ਕਿੰਨਾ ਉਤਸ਼ਾਹ ਦਿਖਾਉਂਦੇ ਨੇ, ਇਹ ਹੁਣ ਦੇਖਣਾ ਹੋਏਗਾ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਭਮੀਤ ਸਿੰਘ, PTC news, Jalandhar cantt.